ਨਮਸਕਾਰ ਵੀ ਸਾਥੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਪਹੁੰਚੇ ਹਾਂ ਸਵੇਰੇ ਸਵੇਰੇ ਆਪਣੇ ਬਾਗਲ ਦੇ ਵਿੱਚ, ਜਿੱਥੇ ਆਪਾਂ ਨੇ ਲਗਾਈ ਹੈ ਸਬਜ਼ੀ। ਤੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਜੋ ਕਿ ਆਪਣੇ ਜਪਾਨ ਚੋਂ ਆਪਾਂ ਨੇ ਇੰਜੀਨੀਅਰ ਬੁਲਾਏ ਤੇ ਜਿਨ੍ਹਾਂ ਨੇ ਆਪਣਾ ਇਹ ਗੇਟ ਬਣਾਇਆ ਹੈ। ਤੇ ਸਾਹਮਣੇ ਜੋ ਕਿ ਇਹ ਕੁੰਡਾ ਹੈ ਨਾ, ਇਹ ਜਪਾਨ ਦੀ ਕਾਢ ਹੈ ਜੀ। ਬੜੇ ਹੀ ਤਰੀਕੇ ਨਾਲ ਇਹ ਕੁੰਡਾ ਤਿਆਰ ਕਰਿਆ। ਇਹ ਗੇਟ ਹੈ, ਜਪਾਨ ਦੀ ਤਕਨੀਕ ਹੈ ਜੀ ਇਹ। ਸਾਹਮਣੇ ਜੋ ਕਿ ਟੰਬਾ ਥੱਲੇ ਲੋਹੇ ਦੀ ਪਾਈਪ ਧਰ ਕੇ ਉਹਦੇ ਵਿੱਚ ਇਹ ਟੰਬਾ ਧਰਿਆ ਗਿਆ, ਤਾਂ ਕਿ ਜੇ ਆਪਾਂ ਨੂੰ ਇਹ ਤਾਹਾਂ ਕੱਢਣਾ ਪੈ ਜੇ, ਇੱਕ ਟਾਈਮ ਕੋਈ ਟਰਾਲੀ ਲੰਘਾਉਣੀ ਪੈ ਜੇ, ਤਾਂ ਆਪਾਂ ਅੰਦਰ ਲੰਘਾ ਸਕੀਏ ਤੇ ਇਹਨੂੰ ਸਾਈਡ ਤੇ ਕਰ ਸਕੀਏ। ਇਹ ਜਪਾਨ ਦੀ ਕਾਢ ਆ ਜੋ ਕਿ ਆਪਾਂ ਨੇ ਤਿਆਰ ਕਰੀ ਹੈ। ਆਪਣੇ ਜੋ ਇੰਜੀਨੀਅਰ ਬੁਲਾਏ ਸੀ, ਇੰਜੀਨੀਅਰਾਂ ਨੇ ਇਹ ਕਾਢ ਤਿਆਰ ਕਰੀ ਹੈ ਆਪਣੀ। ਤੇ ਨਾਲ ਦੀ ਨਾਲ ਇੱਕ ਇਹ ਟੁੱਟਿਆ ਹੋਇਆ ਗੇਟ ਸੀ, ਜਿਹਦੀ ਇਹ ਕਾਢ ਦੇ ਤਿਆਰ ਨਾਲ ਇਹ ਗੇਟ ਖੁੱਲ੍ਹਦਾ ਅੜਦਾ ਕਰਤਾ। ਤੇ ਇਸ ਤਰ੍ਹਾਂ ਇਹ ਲਗਾਇਆ ਜਾਂਦਾ ਹੈ। ਇਹਦੇ ਬਾਹਰਲੀ ਸਾਈਡ ਕੁੰਡਾ ਹੈ ਤੇ ਇਹ ਜਪਾਨ ਦੀ ਕਾਢ ਦੀ ਤੁਹਾਨੂੰ ਤਕਨੀਕ ਦਿਖਾਈ ਹੈ। ਆਜੋ ਬਣੇ ਰਹੋ ਵੀਡੀਓ ਤੇ, ਅੱਗੇ ਲੈ ਕੇ ਚੱਲਦੇ ਹਾਂ ਆਪਾਂ ਚਾਈਨਾ ਦੀ ਕੰਧ, ਜੋ ਕਿ ਚਾਈਨਾ ਦੀ ਕੰਧ ਬਣਾਈ ਹੋਈ ਸੀ। ਚਾਈਨਾ ਵਾਲੇ ਵੀਰ ਇਹ ਵੀ ਬਾਹਰੋਂ ਚਾਈਨਾ ਚੋਂ ਬੁਲਾਏ ਸੀ ਇੰਜੀਨੀਅਰ, ਉਹ ਕੰਧ ਵੀ ਦਿਖਾਵਾਂਗੇ, ਆਜੋ। ਆਹ ਸਾਹਮਣੇ ਤੁਸੀਂ ਚਾਈਨਾ ਦੀ ਕੰਧ ਦੇਖ ਰਹੇ ਹੋ, ਜੋ ਕਿ ਬਿਨਾਂ ਸੀਮਿੰਟ ਬਰੇਤੀ ਤੋਂ ਕੱਢੀ ਹੋਈ ਹੈ ਚਾਈਨਾ ਦੀ ਕੰਧ। ਤੁਸੀਂ ਦੇਖ ਰਹੇ ਹੋ, ਇਹ ਇੰਜੀਨੀਅਰ ਆਏ ਸੀ ਜੀ ਚਾਈਨਾ ਚੋਂ, ਜਿਨ੍ਹਾਂ ਨੇ ਇਹ ਕੰਧ ਖਿੱਚੀ ਹੈ। ਜੇ ਤੁਸੀਂ ਦੇਖੋ, ਇਹ ਕੰਧ ਇੰਨੀ ਸਿੱਧੀ ਤੇ ਇੰਨੀ ਗੁਣੀਏ 'ਚ ਖਿੱਚੀ ਹੈ। ਇਹਨੂੰ ਬਾਹਰੋਂ ਜੋ ਸਾਡੇ ਬਲਾਕ ਬਰੇਟਾ ਬੁਢਲਾਡੇ ਦੇ ਲੋਕ ਨੇ, ਇਹਨੂੰ ਦੇਖਣ ਵਾਸਤੇ ਆਉਂਦੇ ਨੇ। ਇੰਨੀ ਜ਼ਿਆਦਾ ਸਿੱਧੀ ਹੈ, ਤੁਸੀਂ ਦੇਖ ਰਹੇ ਹੋ ਵੀ ਦੇਖਦੇ ਹੀ ਰਹਿ ਜਾਂਦੇ। ਅੱਜ ਤੱਕ ਜੋ ਬਲਾਕ ਬਰੇਟਾ ਦੇ ਮਿਸਤਰੀ ਨੇ ਨਾ, ਇਹੋ ਜਿਹੀ ਕੰਧ ਉਹਨਾਂ ਨੇ ਹੁਣ ਤੱਕ ਨਾ ਦੇਖੀ ਹੈ ਨਾ ਖਿੱਚੀ ਹੈ, ਕਿਉਂਕਿ ਇਹ ਤਕਨੀਕ ਚਾਈਨਾ ਚੋਂ ਸਪੈਸ਼ਲ ਬਣ ਕੇ ਆਈ ਹੈ ਜੀ। ਆਜੋ ਲੈ ਕੇ ਚੱਲਾਂਗੇ ਤੁਹਾਨੂੰ ਬਾਗਲ ਦੇ ਵਿੱਚ, ਅੱਗੇ ਲਾਵਾਂਗੇ ਸਬਜ਼ੀ। ਵੀ ਕਿਸਾਨ ਵੀਰੋ, ਆਪਾਂ ਲਾਉਣ ਵਾਸਤੇ ਆਪਾਂ ਬੀਜ ਲਿਆਏ ਆ। ਤੁਸੀਂ ਦੇਖ ਰਹੇ ਹੋ ਜੋ ਕਿ ਪਹਿਲਾਂ ਵੀ ਇਹ ਚੱਪਣ ਕੱਦੂ, ਚੱਪਣ ਕੱਦੂ ਹੈ, ਅੱਲਾ ਨੇ ਤੋਰੀ ਹੈ, ਪੇਠਾ ਕੱਦੂ ਹੈ, ਪੇਠਾ ਹੈ ਤੇ ਤੋਰੀਆਂ ਨੇ। ਇਹ ਸਾਰੇ ਤੋਰੀਆਂ ਦੀ ਵੀ ਆਪਾਂ ਸਪੈਸ਼ਲ ਲਿਆਏ ਹਾਂ ਜੀ, ਤੁਸੀਂ ਦੇਖ ਰਹੇ ਹੋ। ਤੇ ਚੁਕੰਦਰ ਲਿਆਂਦਾ ਹੈ ਤੇ ਇੱਕ ਪੇਠਾ ਆਪਾਂ ਨੇ ਖੀਰਾ ਲਿਆਂਦਾ, ਜੋ ਕਿ ਅੱਗੇ ਖੀਰਾ ਹੋਣਾ ਜੀ। ਤੇ ਇਹ ਗੇਤੀ ਮੂਲੀ ਹੈ, ਜੋ ਪਸੇਤੀ ਮੂਲੀ ਹੈ, ਤੇ ਇਹ ਮੇਥਾ ਹੈ। ਇਹ ਸਮਾਨ ਆਪਾਂ ਹੁਣ ਲਾਵਾਂਗੇ ਤੇ ਲਾ ਕੇ ਇਹਨੂੰ ਜਦੋਂ ਵੀ ਕੋਰਾ ਪੈਣ ਲੱਗ ਗਿਆ ਤੇ ਇਹਨੂੰ ਆਪਾਂ ਨੇ ਹੁਣ ਇੱਕ ਦੋ ਦਿਨਾਂ ਦੇ ਵਿੱਚ ਲਾ ਕੇ ਤੇ ਇੱਕ ਦੋ ਦਿਨਾਂ ਦੇ ਵਿੱਚ ਇਹਨੂੰ ਆਪਾਂ ਨੇ ਢੱਕ ਦੇਣਾ ਹੈ। ਚਾਹੇ ਆਪਾਂ ਇਸ ਦੇ ਉੱਪਰ ਲਿਫਾਫਾ ਪਾਈਏ, ਚਾਹੇ ਆਪਾਂ ਇਸ ਦੇ ਉੱਪਰ ਬਾੜ ਕਰਕੇ ਪਰਾਲੀ ਨਾਲ ਇਹਨੂੰ ਢੱਕ ਦਈਏ। ਜਿੰਨਾ ਤੱਕ 20-25 ਦਿਨ ਕੋਰਾ ਪੈਣਾ ਤਾਂ ਇਹਦੀ ਆਪਾਂ ਦੇਖਭਾਲ ਕਰਨੀ ਹੈ। ਸਾਥੀ ਪਿਆਰਿਓ, ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਲਾਈਕ ਕਮੈਂਟ ਕਰ ਰਹੇ ਹੋ, ਇਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀਆਂ ਵੀਡੀਓ ਨੂੰ ਤੁਸੀਂ ਇੰਨੀ ਪਿਆਰ ਦਿੰਦੇ ਰਹੋ ਤਾਂ ਕਿ ਤੁਹਾਨੂੰ ਆਪਾਂ ਆਉਣ ਵਾਲੀਆਂ ਵੀਡੀਓ ਹੋਰ ਵੀ ਵਧੀਆ ਵਧੀਆ ਤੁਹਾਡੇ ਕਮੈਂਟਾਂ ਦੇ ਮੁਤਾਬਕ ਤੁਹਾਨੂੰ ਦਿਖਾ ਸਕੀਏ ਜੀ। ਆ ਜਾਓ ਵੀ ਸਾਥੀਓ, ਧੰਨਵਾਦ। ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਚੱਪਣ ਕੱਦੂ ਲਾਵਾਂਗੇ। ਇਹ ਸਾਹਮਣੇ ਤੁਸੀਂ ਬੀਜ ਦੇਖ ਰਹੇ ਹੋ ਚੱਪਣ ਕੱਦੂਆਂ ਦੇ, ਤੇ ਆਪਾਂ ਥੋੜ੍ਹੀ ਥੋੜ੍ਹੀ ਪਾਲ ਦੇ ਚੁੱਕੇ ਹਾਂ ਇਹਨਾਂ ਨੂੰ, ਤੇ ਥੋੜ੍ਹੀ ਥੋੜ੍ਹੀ ਸੇਮ ਹੀ ਇਹ ਕਿਆਰੀਆਂ ਨੂੰ ਦੇਵਾਂਗੇ, ਤੇ ਤਾਂ ਕਿ ਚੱਪਣ ਕੱਦੂ ਨੂੰ ਸੇਮ ਦੇ ਮੁਤਾਬਕ ਇਹ ਹਰੇ ਹੋ ਜਾਣ, ਤੇ ਇਦੂੰ ਬਾਅਦ ਇਹਨਾਂ ਨੂੰ ਆਪਾਂ ਢੱਕ ਦੇਵਾਂਗੇ ਜੀ। ਆ ਜਾਓ ਲਾਉਂਦੇ ਹਾਂ। ਭਗਵਾਨ ਸਭ ਤੇ ਕਿਰਪਾ ਬਣਾਈ ਰੱਖੇ ਤੇ ਸਭ ਨੂੰ ਇਹ ਸਬਜ਼ੀ ਖਾਣ ਵਾਸਤੇ ਜਲਦੀ ਤੋਂ ਜਲਦੀ ਤਿਆਰ ਹੋ ਜੇ, ਬਿਨਾਂ ਰੇਹ ਸਪਰੇਅ ਤੋਂ ਜੀ। ਇਹ ਸਬਜ਼ੀ ਤਿਆਰ ਕਰਾਂਗੇ ਦੇਸੀ ਰੇਹ ਦੇ ਵਿੱਚ। ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਨੇ ਗੁੱਡ ਕਰਕੇ ਕਿਆਰੀਆਂ ਤਿਆਰ ਕਰਕੇ ਆ ਕਿਆਰੀਆਂ ਬਣਾਤੀਆਂ, ਜਿਨ੍ਹਾਂ ਦੇ ਵਿੱਚ ਆਪਾਂ ਬੀਜ ਲਾਉਣੇ ਨੇ ਹੁਣ। ਕੱਦੂ, ਕਰੇਲੇ, ਤੋਰੀਆਂ, ਇਹ ਬੀਜ ਲਾਵਾਂਗੇ। ਇਹ ਤੋਂ ਬਾਅਦ ਇਹਨਾਂ ਦੀ ਤਿਆਰੀ ਹੁਣ ਸ਼ੁਰੂ ਹੋ ਚੁੱਕੀ ਹੈ। ਤੇ ਇਹ ਆਪਣਾ ਧਨੀਆ, ਜੋ ਕਿ ਆਪਾਂ ਨੇ ਧਨੀਆ ਬੀਜਿਆ ਸੀ ਦੋਏ ਪਾਸੇ। ਇਹ ਕਿਆਰੀ ਬਣਾ ਕੇ ਇਹਦੇ ਦੋਈ ਸਾਈਡ ਆਪਾਂ ਨੇ ਧਨੀਆ ਤਿਆਰ ਕੀਤਾ ਸੀ, ਜੋ ਕਿ ਇਹ ਧਨੀਏ ਦੀ ਪੁੜੀ ਵੀ ਪਈ ਹੈ ਰੁਲਦੀ। ਤੇ ਧਨੀਆ ਪੂਰਾ ਉੱਗ ਚੁੱਕਿਆ ਜੀ ਧੁਰ ਤੱਕ। ਤੁਸੀਂ ਦੇਖ ਰਹੇ ਹੋ, ਬਹੁਤ ਹੀ ਵਧੀਆ ਤਰੀਕੇ ਨਾਲ ਇਹ ਤਿਆਰ ਹੋ ਚੁੱਕਿਆ ਦੋਈ ਸਾਈਡ। ਤੁਸੀਂ ਦੇਖ ਰਹੇ ਹੋ ਕਿਆਰੀ ਜੋ ਕਿ ਗੰਢਿਆਂ ਦੀ ਵਿਚਾਲੋਂ ਦੀ ਇੱਕ ਖਾਲੀ ਬਣਾਈ ਸੀ ਪਾਣੀ ਵੱਖ-ਵੱਖ ਕਿਆਰੀਆਂ ਨੂੰ ਦੇਣ ਵਾਸਤੇ, ਤੇ ਉਹਨਾਂ ਦੇ ਵਿੱਚ ਇਹ ਧਨੀਆ ਉੱਗ ਚੁੱਕਿਆ, ਜਿਹਦੀ ਆਪਾਂ ਚਟਣੀ ਬਣਾਉਣੀ ਹੈ ਸਬਜ਼ੀ ਦੇ ਵਿੱਚ। ਇਹਨੂੰ ਕਾਸੇ ਦੇ ਵਿੱਚ ਵੀ ਪਾ ਲਓ, ਬਹੁਤ ਹੀ ਸੁੰਦਰ ਖੁਸ਼ਬੂ ਵਾਲਾ ਇਹ ਧਨੀਆ ਹੋ ਰਿਹਾ ਜੀ। ਤੇ ਇਦੂੰ ਬਾਅਦ ਇਹਨੂੰ ਜਦੋਂ ਵੱਡਾ ਵੱਡਾ ਹੋ ਗਿਆ, ਉਦੋਂ ਵੀ ਦਿਖਾਵਾਂਗੇ। ਜੋ ਤੁਸੀਂ ਦੇਖ ਰਹੇ ਹੋ, ਇਹ ਧਨੀਆ ਜੀ।
ਦਿਖਾਇਆ ਸੀ ਦੂਜਾ, ਜੋ ਕਿ ਜਪਾਨ ਚੋਂ ਇੰਜੀਨੀਅਰ ਆਏ ਤੇ। ਇਹ ਗੇਟ ਆਪਾਂ ਨੇ ਹੁਣ ਉਹ ਬੰਦ ਕਰਕੇ ਜਪਾਨ ਵਾਲਾ ਇਹ ਖੋਲ੍ਹ ਰਹੇ ਹਾਂ। ਤੇ ਇਹ ਆਪਣਾ ਬਾੜੀ ਆ, ਤੁਸੀਂ ਦੇਖ ਰਹੇ ਹੋ ਸਾਹਮਣੇ, ਜੋ ਕਿ ਪਹਿਲਾਂ ਆਪਾਂ ਇੱਧਰੋਂ ਆਉਂਦੇ ਹੁੰਦੇ ਸੀ, ਉਹ ਦੂਜੀ ਗੇਟ। ਤੇ ਆਪਾਂ ਨੇ ਖਿੱਚਤੀ ਕੰਧ। ਕੰਧ ਖਿੱਚ ਕੇ, ਕਿਉਂਕਿ ਜ਼ਿਆਦਾ ਨੁਕਸਾਨ ਹੋਣ ਲੱਗ ਗਿਆ ਸੀ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਆਪਣੀ ਬਾੜੀ, ਜੋ ਕਿ ਟੂਟੀ ਲੱਗ ਰਹੀ ਹੈ ਚੱਲਣ। ਇਹ ਸਾਹਮਣੇ ਆਪਣਾ ਗੇਟ ਆ ਗਿਆ। ਸਵੇਰੇ ਸਵੇਰੇ ਹਰੇਵਾਈ ਲੱਗ ਰਹੀ ਹੈ ਮੱਥੇ, ਕਿਉਂਕਿ ਸਵੇਰੇ ਸਵੇਰੇ ਹੋਰ ਕਸਰਤ ਕਰਨ ਨਾਲੋਂ ਆਪਾਂ ਸਵੇਰੇ ਆਪਣੇ ਬਾਗਲ ਦੇ ਵਿੱਚ ਕਸਰਤ ਕਰਦੇ ਹਾਂ। ਤੇ ਟੂਟੀ ਲੱਗ ਰਹੀ ਹੈ। ਇੱਥੇ ਆਪਾਂ ਉਹ ਕੁੰਡ ਬਣਾਵਾਂਗੇ, ਜਿੱਥੇ ਆਪਾਂ ਉਰੇ ਲਿਫਾਫਾ ਪਾ ਕੇ ਇਹਨੂੰ ਆਪਾਂ ਪਾਣੀ ਕਰਸਾਹ ਦੇ ਵਿੱਚ ਜਮ੍ਹਾਂ ਰੱਖ ਸਕੀਏ ਲੋੜ ਮੁਤਾਬਕ। ਧੰਨਵਾਦ ਸਾਥੀਓ। ਲੈ ਵੀ ਕਿਸਾਨ ਵੀਰੋ, ਆਪਾਂ ਕੱਢ ਰਹੇ ਹਾਂ ਕੰਧ, ਤੁਸੀਂ ਦੇਖ ਰਹੇ ਹੋ, ਤੇ ਆਪਾਂ ਸੀਮੈਂਟ ਦਿਖਾਉਣਾ ਤੁਹਾਨੂੰ, ਜੋ ਕਿ ਸੀਮੈਂਟ ਇਹ ਆਪਣਾ ਤਿਆਰ ਹੋ ਰਿਹਾ। ਸੀਮੈਂਟ ਦੀ ਮਾਤਰਾ ਤੁਸੀਂ ਦੇਖ ਰਹੇ ਹੋ। ਸੀਮੈਂਟ ਆਪਾਂ ਨੇ ਹੁਣ ਪਾਵਾਂਗੇ ਕੰਧ ਤੇ। ਕੰਧ ਤੇ ਸੀਮੈਂਟ ਪਾਤਾ। ਤੇ ਇੱਕ ਆਪਣਾ ਸਾਥੀ ਅਵਤਾਰ ਸਿੰਘ ਮੰਡੇਰ ਵੀ ਖੜੇ ਨੇ, ਇਹਨਾਂ ਨੇ ਦੱਸਿਆ ਕਿ ਬਈ ਸੀਮੈਂਟ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਹੈ, ਸੀਮੈਂਟ ਨੂੰ ਮਾਤਰਾ ਨੂੰ ਘਟਾਓ, ਕਿਉਂਕਿ ਜ਼ਿਆਦਾ ਸੀਮੈਂਟ ਪਾਉਣ ਕਰਕੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਨੂੰ ਇੱਟਾਂ ਦੀ ਲੋੜ ਪੈ ਗਈ ਹੋਰ ਥਾਵੇਂ, ਤਾਂ ਇਹ ਤੋਂ ਸੀਮੈਂਟ ਨਹੀਂ ਲਹਿਣਾ। ਤਾਂ ਕਰਕੇ ਆਪਾਂ ਸਾਥੀਓ ਤੁਹਾਨੂੰ ਦਿਖਾ ਰਹੇ ਹਾਂ ਕਿ ਸੀਮੈਂਟ ਦੀ ਮਾਤਰਾ ਤੁਸੀਂ ਦੇਖ ਰਹੇ ਹੋ, ਜੋ ਕਿ ਅੱਜ ਕੱਲ੍ਹ ਇਹ ਬਾਹਰਲੇ ਕਟੂਬੇ ਇਲਾਕੇ ਦੀ ਕੰਧ ਹੈ ਜੀ ਇਹ। ਇਹ ਉੱਧਰੋਂ ਸੀਮੈਂਟ ਮੰਗਾਇਆ ਹੈ ਕਟੂਬਾ ਇਲਾਕੇ ਤੋਂ। ਤੁਸੀਂ ਦੇਖਦੇ ਹੋ ਜਿਨ੍ਹਾਂ ਦੇ ਵੱਡੇ ਵੱਡੇ ਕੰਨਾਂ ਦੇ ਵਿੱਚ ਮੁੰਦਰਾਂ ਜਿਹੀਆਂ ਹੁੰਦੀਆਂ ਨੇ। ਆਹ ਕਈ ਸਾਥੀ ਵੀਰ ਬਲੌਗਰ ਉਹ ਆਪਾਂ ਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਹੁੰਦੇ ਨੇ। ਇਹ ਉਹਨਾਂ ਦੀ ਕੰਧ ਹੈ ਜੀ, ਉਹਨਾਂ ਦੀ ਆਪਾਂ ਕਾਪੀ ਕਰ ਰਹੇ ਹਾਂ ਕਟੂਬਾ ਇਲਾਕੇ ਦੀ, ਤੇ ਸੀਮੈਂਟ ਦੀ ਮਾਤਰਾ ਦੇ ਵਿੱਚ ਆਪਾਂ ਇਹ ਕੰਧ ਕੱਢੀ ਜਾ ਰਹੀ ਹੈ ਜੀ। ਧੰਨਵਾਦ ਸਾਥੀਓ।